ਤੂੰ ਦੇਖ, ਤੁਸੀਂ ਸੌ ਦਾ 4-5 ਲੱਖ ਰੁਪਇਆ ਲੈ ਲੈਂਦੇ ਹੋ।
ਹਾਂਜੀ।
ਕੋਈ ਉੱਥੇ ਕੋਈ ਨਰਮਾ ਨਹੀਂ ਕੁੱਟਣਾ, ਕੋਈ ਕਣਕ ਨਹੀਂ ਵੱਢਣੀ।
ਭਾਨੇ ਸਿੱਧੂ ਨੇ g khan ਦੀ ਮੂੰਹ ਤੇ ਕਰ ਦਿੱਤੀ ਬੇਇੱਜ਼ਤੀ। ਇੱਕ ਲਾਈਵ ਦੌਰਾਨ g khan ਤੇ bhana sidhu ਇਕੱਠੇ ਗੱਲਬਾਤ ਕਰ ਰਹੇ ਸੀ, ਤਾਂ ਤੁਹਾਨੂੰ ਦੱਸ ਦਈਏ ਭਾਨੇ ਸਿੱਧੂ ਨੇ ਕੁਝ ਅਜਿਹੇ ਬੋਲ ਕਹਿ ਦਿੱਤੇ ਕਿ g khan ਦਾ ਛੋਟਾ ਜਿਹਾ ਮੂੰਹ ਹੋ ਗਿਆ। ਬੋਲ ਸਕਦੇ ਹਾਂ ਕਿ ਇੱਕ g khan ਨੇ ਬੇਇੱਜ਼ਤੀ ਜਿਹੀ ਫੀਲ ਕੀਤੀ ਕਿ ਯਾਰ ਬੋਲ ਕੀ ਰਿਹਾ ਇਹ ਬੰਦਾ। ਬਿਲਕੁਲ ਭਾਨੇ ਸਿੱਧੂ ਨੇ ਬੋਲਿਆ ਕਿ ਤੁਸੀਂ 5-5 ਲੱਖ ਰੁਪਇਆ ਲੈ ਲੈਂਦੇ ਹੋ, ਤੁਸੀਂ ਕੀ ਖੇਤਾਂ ਜਾਣਾ, ਤੁਸੀਂ ਕੀ ਫਸਲਾਂ ਲਾਣੀਆਂ, ਵੀ ਮੈਂ ਇੱਕ ਪਾਸੇ ਬੋਲਾਂਗਾ, ਇੱਕ ਪਾਸੇ ਤੂੰ ਗਾ, ਮੈਂ ਤੇਰੇ ਬਰਾਬਰ ਗਾਵਾਂਗਾ, ਮੈਨੂੰ ਲੋਕ ਸੁਣਦੇ ਨਹੀਂ, ਤੁਸੀਂ ਗੀਤ ਗਾ ਕੇ 5-5 ਲੱਖ ਰੁਪਇਆ ਲੈ ਲੈਂਦੇ ਹੋ। ਅੱਗੋਂ g khan ਬੋਲਦਾ ਕਿ ਬਾਈ ਗਾਣਾ ਸੌਖਾ, ਅੱਗੋਂ bhana sidhu ਜਵਾਬ ਦਿੰਦਾ ਬਿਲਕੁਲ ਸੌਖਾ, ਤੇ g khan ਬੋਲਦਾ ਬਾਈ ਮੇਰੇ ਲਈ ਤਾਂ ਬੜਾ ਔਖਾ। ਪਰ ਬਾਈ ਜੀ ਆਪੋ ਆਪਣੇ ਕੰਮ ਦੇ ਵਿੱਚ ਸਾਰੇ ਮਾਹਿਰ ਹੁੰਦੇ ਨੇ, ਸਭ ਨੂੰ ਆਪਣਾ ਕੰਮ ਚੰਗਾ ਹੀ ਲੱਗਦਾ। ਪਰ ਤੁਹਾਨੂੰ ਦੱਸ ਦਈਏ ਗਾਇਕੀ ਇੱਕ ਅਜਿਹੀ ਚੀਜ਼ ਹੈ, ਜਦੋਂ ਬੰਦਾ ਸਟੇਜਾਂ ਦੇ ਉੱਤੇ ਗਾਉਂਦਾ, ਮਾਈਕ ਦੇ ਵਿੱਚ ਗਾਉਂਦਾ, ਤਾਂ ਉਸ ਵੇਲੇ ਪੂਰਾ ਢਿੱਡ ਤੋਂ ਜ਼ੋਰ ਲੱਗਦਾ, ਤਾਂ ਕਿਤੇ ਜਾ ਕੇ ਲੋਕਾਂ ਤੱਕ ਆਵਾਜ਼ ਪਹੁੰਚਦੀ ਆ। ਇੱਕ ਆਪਾਂ ਨੇ ਦੇਣਾ ਭਾਸ਼ਣ, ਲੋਕਾਂ ਨੂੰ ਆਪਣੇ ਵੱਲ ਖਿੱਚਣਾ, ਤੇ ਦੂਜੇ ਪਾਸੇ ਬਾਈ ਜੋ ਤੁਹਾਨੂੰ ਪਤਾ ਹੈ ਕਿ bhana sidhu ਭਾਸ਼ਣ ਦਿੰਦਾ, ਭਾਸ਼ਣ ਤੇ ਗਾਇਕੀ ਦੇ ਵਿੱਚ ਬੜਾ ਫਰਕ ਆ। ਸੁਰ ਲਾਉਣਾ, ਲੋਕਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਲਾਉਣਾ, ਵਿਚਾਰ ਪੇਸ਼ ਕਰਨੇ, ਉਹ ਇੱਕ ਵੱਖਰੀ ਚੀਜ਼ ਹੈ, ਤੇ ਸੁਰ ਦੇ ਵਿੱਚ ਰਹਿ ਕੇ ਗਾਉਣਾ ਇੱਕ ਵੱਖਰੀ ਚੀਜ਼ ਆ। ਤਾਂ ਜਦੋਂ ਬਾਈ ਜੀ g khan ਨੂੰ ਇਹ ਬੋਲ ਬੋਲੇ ਤਾਂ g khan ਬਾਈ ਦਾ ਵੀ ਛੋਟਾ ਜਿਹਾ ਮੂੰਹ ਹੋ ਗਿਆ। ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਵੀਡੀਓ, ਆ ਵੀਡੀਓ ਦੇਖਿਓ ਤੇ ਦੱਸਿਓ ਬਾਈ ਜੀ ਕੀ ਭਾਨੇ ਸਿੱਧੂ ਨੇ g khan ਨੂੰ ਗਲਤ ਕਿਹਾ ਜਾਂ ਸਹੀ ਕਿਹਾ, ਕਮੈਂਟਾਂ 'ਚ ਤੁਸੀਂ ਦੱਸਿਓ। ਦੇਖੋ ਇਹ ਕਲਿੱਪ।
ਤੂੰ ਦੇਖ, ਤੁਸੀਂ ਸੌ ਦਾ 4-5 ਲੱਖ ਰੁਪਇਆ ਲੈ ਲੈਂਦੇ ਹੋ।
ਹਾਂਜੀ।
ਕੋਈ ਉੱਥੇ ਕੋਈ ਨਰਮਾ ਨਹੀਂ ਕੁੱਟਣਾ, ਕੋਈ ਕਣਕ ਨਹੀਂ ਵੱਢਣੀ, ਕੋਈ ਹੋਰ ਨਹੀਂ ਕਰਨਾ। ਚਲੋ ਜੀ।
ਅੱਛਾ ਯਾਰ, ਗਾਉਣਾ ਸੌਖਾ ਹਨਾ?
ਹੋਰ ਹਾਂ।
ਚੱਲ ਭਰਾਵਾ, ਤੈਨੂੰ ਲੱਗਦਾ, ਮੈਨੂੰ ਤਾਂ ਬਹੁਤ ਔਖਾ ਲੱਗਦਾ ਗਾਉਣਾ।